ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਰਬ ਸਾਂਝਾ ਦਰਬਾਰ ਹੈ ਅਤੇ ਇਸ ਦੇ ਸਰੋਵਰ ਦੀ ਮਹਿਮਾ ਸਾਰਾ ਜਗਤ ਜਾਣਦਾ ਹੈ। ਅੱਜ ਤੁਹਾਡੇ ਨਾਲ ਇਸ ਵੀਡੀਓ ਵਿੱਚ ਇੱਕ ਅਜਿਹੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਦੇਖ ਸੁਣ ਕੇ ਸਭ ਲੋਕ ਹੈਰਾਨ ਰਹਿ ਗਏ। ਸਰਦਾਰ ਗੁਰਮੀਤ ਸਿੰਘ ਆਪਣੇ ਕੁਝ ਦੋਸਤਾਂ ਦੇ ਨਾਲ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਪਹੁੰਚਦੇ ਨੇ। ਉਹਨਾਂ ਨੇ ਆਪਣੇ ਕਾਰੋਬਾਰ ਦੇ ਸਿਲਸਿਲੇ ਵਿੱਚ ਮੱਧ ਪ੍ਰਦੇਸ਼ ਦੇ ਇੰਦੌਰ ਸ਼ਹਿਰ ਜਾਣਾ ਸੀ। ਜਦ ਉਹ ਆਪਣੀਆਂ ਸੀਟਾਂ ਦੇ ਕੋਲ ਪਹੁੰਚਦੇ ਨੇ, ਉਹਨਾਂ ਨੇ ਦੇਖਿਆ ਕਿ ਉੱਥੇ ਪਹਿਲਾਂ ਹੀ ਇੱਕ ਮੁਸਲਮਾਨ ਫੈਮਿਲੀ, ਮੀਆਂ ਬੀਬੀ ਤੇ ਉਹਨਾਂ ਦਾ ਸੱਤ ਕੁ ਸਾਲ ਦਾ ਲੜਕਾ ਜੋ ਉਸ ਵੇਲੇ ਸੌਂ ਰਿਹਾ ਸੀ, ਬੈਠੇ ਹੋਏ ਸੀ। ਉਸ ਪਰਿਵਾਰ ਨੇ ਵੀ ਸਰਦਾਰ ਗੁਰਮੀਤ ਸਿੰਘ ਹੁਣਾਂ ਦੇ ਨਾਲ ਹੀ ਸਫ਼ਰ ਕਰਨਾ ਸੀ। ਇਸ ਦੇ ਵਿੱਚ ਤੇ ਕੋਈ ਜ਼ਿਆਦਾ ਵੱਡੀ ਗੱਲ ਨਹੀਂ, ਕਿਉਂਕਿ ਟ੍ਰੇਨ ਦੇ ਸਫ਼ਰ ਦੇ ਦੌਰਾਨ ਕਈ ਧਰਮਾਂ ਦੇ ਲੋਕ ਇਕੱਠੇ ਬੈਠ ਕੇ ਸਫ਼ਰ ਕਰਦੇ ਨੇ। ਪਰ ਇੱਕ ਬੜੀ ਹੀ ਅਨੋਖੀ ਅਤੇ ਸ਼ੱਕ ਪੈਦਾ ਕਰਨੇ ਵਾਲੀ ਘਟਨਾ ਉਹਨਾਂ ਦੇ ਸਾਹਮਣੇ ਵਰਤੀ। ਗੁਰਮੀਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਉਸ ਡੱਬੇ ਦੇ ਵਿੱਚ ਇੱਕ ਚੀਜ਼ ਪਈ ਸੀ, ਜਿਸ ਨੂੰ ਬੜੀ ਹੀ ਸ਼ੱਕ ਅਤੇ ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖਿਆ। ਉਸ ਮੁਸਲਮਾਨ ਫੈਮਿਲੀ ਨੇ ਸੀਟ ਦੇ ਉੱਤੇ ਵਧੀਆ ਚਾਦਰਾਂ ਵਿਛਾ ਕੇ ਕੱਪੜੇ ਨਾਲ ਥੋੜ੍ਹੀ ਜਿਹੀ ਜਗ੍ਹਾ ਉੱਚੀ ਕੀਤੀ ਹੋਈ ਸੀ ਤੇ ਉਸ ਦੇ ਉੱਤੇ ਇੱਕ ਘੜਾ, ਜਿਸ ਨੂੰ ਬੜੇ ਹੀ ਵਧੀਆ ਢੰਗ ਨਾਲ ਕੱਪੜੇ ਨਾਲ ਢੱਕਿਆ ਹੋਇਆ ਸੀ ਅਤੇ ਸਤਿਕਾਰ ਵਜੋਂ ਉੱਚਾ ਕਰਕੇ ਰੱਖਿਆ ਹੋਇਆ ਸੀ, ਤੇ ਆਪ ਉਹ ਮੁਸਲਮਾਨ ਫੈਮਿਲੀ ਸੀਟ ਦੇ ਇੱਕ ਕਿਨਾਰੇ ਤੇ ਬੜੇ ਹੀ ਅਦਬ ਦੇ ਨਾਲ ਬੈਠੀ ਹੋਈ ਸੀ। ਗੁਰਮੀਤ ਸਿੰਘ ਅਤੇ ਉਸ ਦੇ ਸਾਥੀ ਬੜੇ ਹੀ ਹੈਰਾਨ ਸਨ ਕਿ ਪਤਾ ਨਹੀਂ ਇਸ ਮੁਸਲਮਾਨ ਪਰਿਵਾਰ ਨੇ ਘੜੇ ਦੇ ਵਿੱਚ ਅਜਿਹੀ ਕਿਹੜੀ ਚੀਜ਼ ਪਾਈ ਹੋਈ ਹੈ, ਜਿਸ ਨੂੰ ਐਨੇ ਸਤਿਕਾਰ ਦੇ ਨਾਲ ਰੱਖਿਆ ਹੋਇਆ ਹੈ। ਟ੍ਰੇਨ ਦੇ ਵਿੱਚ ਹਰ ਕੋਈ ਆਉਣੇ ਜਾਣੇ ਵਾਲਾ ਉਸ ਘੜੇ ਨੂੰ ਸ਼ੱਕ ਭਰੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ, ਪਰ ਕੋਈ ਵੀ ਮੁਸਲਮਾਨ ਪਰਿਵਾਰ ਤੋਂ ਪੁੱਛਣ ਦੀ ਹਿੰਮਤ ਨਹੀਂ ਕਰ ਰਿਹਾ ਸੀ ਕਿ ਘੜੇ ਦੇ ਵਿੱਚ ਕੀ ਹੈ। ਜਦੋਂ ਗੁਰਮੀਤ ਸਿੰਘ ਤੋਂ ਨਹੀਂ ਰਿਹਾ ਗਿਆ, ਉਸ ਨੇ ਮੁਸਲਮਾਨ ਵੀਰ ਤੋਂ ਪੁੱਛ ਹੀ ਲਿਆ, ਇਸ ਘੜੇ ਦੇ ਵਿੱਚ ਕੀ ਹੈ ਜਿਸ ਨੂੰ ਤੁਸੀਂ ਐਨੇ ਸਤਿਕਾਰ ਦੇ ਨਾਲ ਰੱਖਿਆ ਹੋਇਆ ਹੈ? ਉਸ ਮੁਸਲਮਾਨ ਵੀਰ ਨੇ ਬੜੀ ਹੀ ਨਿਮਰਤਾ ਦੇ ਨਾਲ ਕਿਹਾ, ਸਰਦਾਰ ਜੀ, ਅਸੀਂ ਇਸ ਘੜੇ ਦੇ ਵਿੱਚ ਆਬੇ ਹਯਾਤ ਲੈ ਕੇ ਜਾ ਰਹੇ ਹਾਂ। ਗੁਰਮੀਤ ਸਿੰਘ ਨੇ ਪੁੱਛਿਆ ਕਿ ਆਬੇ ਹਯਾਤ ਦਾ ਕੀ ਮਤਲਬ ਹੈ? ਮੁਸਲਮਾਨ ਵੀਰ ਕਹਿਣ ਲੱਗਾ, ਵਾਟਰ ਆਫ ਲਾਈਫ, ਯਾਨੀ ਕਿ ਜੀਵਨ ਦੇਣੇ ਵਾਲਾ ਅੰਮ੍ਰਿਤ। ਗੁਰਮੀਤ ਸਿੰਘ ਅਤੇ ਉਸ ਦੇ ਸਾਥੀ ਆਪਸ ਦੇ ਵਿੱਚ ਹੱਸਣ ਲੱਗੇ। ਗੁਰਮੀਤ ਸਿੰਘ ਨੇ ਮਜ਼ਾਕੀਆ ਅੰਦਾਜ਼ ਵਿੱਚ ਮੁਸਲਮਾਨ ਵੀਰ ਤੋਂ ਪੁੱਛਿਆ ਕਿ ਤੁਸੀਂ ਇਹ ਆਬੇ ਹਯਾਤ ਪਾਕਿਸਤਾਨ ਜਾਂ ਫਿਰ ਅਫਗਾਨਿਸਤਾਨ ਦੀ ਕਿਸੇ ਪਵਿੱਤਰ ਜਗ੍ਹਾ ਤੋਂ ਲੈ ਕੇ ਆ ਰਹੇ ਹੋ ਤੇ ਹੁਣ ਬਾਘਾ ਬਾਰਡਰ ਰਾਹੀਂ ਆਪਣੇ ਘਰ ਇਸ ਨੂੰ ਲੈ ਕੇ ਜਾ ਰਹੇ ਹੋ? ਕਿੱਥੋਂ ਮਿਲਿਆ ਤੁਹਾਨੂੰ ਇਹ ਆਬੇ ਹਯਾਤ? ਇਸ ਦੇ ਜਵਾਬ ਵਿੱਚ ਜੋ ਉਸ ਮੁਸਲਮਾਨ ਨੇ ਕਿਹਾ, ਉਸ ਨੂੰ ਸੁਣ ਕੇ ਗੁਰਮੀਤ ਸਿੰਘ ਅਤੇ ਉਸ ਦੇ ਸਾਥੀ ਹੈਰਾਨ ਰਹਿ ਗਏ। ਉਸ ਨੇ ਦੱਸਿਆ ਕਿ ਅਸੀਂ ਇਹ ਆਬੇ ਹਯਾਤ ਸ੍ਰੀ ਦਰਬਾਰ ਸਾਹਿਬ ਦੇ ਅੰਮ੍ਰਿਤ ਸਰੋਵਰ ਦੇ ਵਿੱਚੋਂ ਲੈ ਕੇ ਆ ਰਹੇ ਹਾਂ। ਗੁਰਮੀਤ ਸਿੰਘ ਅਤੇ ਉਸ ਦੇ ਸਾਥੀਆਂ ਦੀ ਇਹ ਸੁਣਦੇ ਸਾਰ ਹੀ ਬੋਲਤੀ ਬੰਦ ਹੋ ਗਈ। ਕੁਝ ਦੇਰ ਬਾਅਦ ਗੁਰਮੀਤ ਸਿੰਘ ਦੇ ਇੱਕ ਸਾਥੀ ਨੇ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਸ੍ਰੀ ਦਰਬਾਰ ਸਾਹਿਬ ਜੀ ਦਾ ਜਲ ਆਬੇ ਹਯਾਤ ਹੈ? ਉਸ ਮੁਸਲਮਾਨ ਵੀਰ ਨੇ ਦੱਸਿਆ ਕਿ ਮੈਂ ਇੰਦੌਰ, ਮੱਧ ਪ੍ਰਦੇਸ਼ ਦਾ ਰਹਿਣੇ ਵਾਲਾ ਹਾਂ ਤੇ ਇਹ ਮੇਰਾ ਲੜਕਾ ਸੱਤ ਸਾਲ ਦਾ ਹੈ ਤੇ ਜਨਮ ਤੋਂ ਹੀ ਇਸ ਨੂੰ ਇੱਕ ਬਿਮਾਰੀ ਹੈ, ਜਿਸ ਦੇ ਨਾਲ ਇੱਕਦਮ ਇਸ ਦਾ ਸਾਹ ਰੁਕ ਜਾਂਦਾ ਸੀ ਅਤੇ ਇਸ ਨੂੰ ਤੜਫਦਾ ਦੇਖਦੇ ਸਾਡੀ ਵੀ ਜਾਨ ਨਿਕਲ ਜਾਂਦੀ ਸੀ। ਮਾਂ ਪਿਓ ਆਪਣੇ ਬੱਚੇ ਨੂੰ ਤੜਫਦਾ ਕਿਵੇਂ ਦੇਖ ਸਕਦੇ ਸਨ? ਸੋ ਅਸੀਂ ਇਸ ਦਾ ਹਰ ਪਾਸੇ ਇਲਾਜ ਕਰਵਾਇਆ, ਇੰਦੌਰ ਦੇ ਡਾਕਟਰ, ਮੁੰਬਈ ਜਾ ਕੇ ਵੱਡੇ ਵੱਡੇ ਹੋਸਪਿਟਲਾਂ ਦੇ ਵਿੱਚ ਦਿਖਾਇਆ, ਹਰ ਇੱਕ ਦੇਸੀ ਇਲਾਜ, ਵੈਦ, ਅੰਗਰੇਜ਼ੀ ਡਾਕਟਰਾਂ ਤੋਂ ਇਲਾਜ ਕਰਵਾਇਆ, ਪਰ ਸਾਡੇ ਲੜਕੇ ਦੀ ਸਿਹਤ ਵਿੱਚ ਕੋਈ ਫਰਕ ਨਹੀਂ ਪਿਆ। ਅਖੀਰ ਡਾਕਟਰਾਂ ਨੇ ਕਹਿ ਦਿੱਤਾ ਕਿ ਤੁਹਾਡੇ ਬੱਚੇ ਨੇ ਇਸੇ ਤਰ੍ਹਾਂ ਰਹਿਣਾ ਹੈ, ਇਹ ਬਿਮਾਰੀ ਜਾਨਲੇਵਾ ਹੈ, ਸੋ ਹੁਣ ਰੱਬ ਦੇ ਹੱਥ ਹੈ ਕਿ ਇਸ ਨੇ ਕਿੰਨਾ ਕੁ ਚਿਰ ਹੋਰ ਜੀਣਾ ਹੈ। ਇਹ ਸੁਣਦਿਆਂ ਸਾਰ ਹੀ ਸਾਨੂੰ ਆਪਣਾ ਬੱਚਾ ਆਪਣੇ ਹੱਥੋਂ ਜਾਂਦਾ ਦਿਖਾਈ ਦੇਣ ਲੱਗਿਆ ਤੇ ਅਸੀਂ ਆਪਣੇ ਬੱਚੇ ਨੂੰ ਘਰ ਲੈ ਆਏ। ਉਸ ਮੁਸਲਮਾਨ ਵੀਰ ਨੇ ਦੱਸਿਆ ਕਿ ਮੇਰੀ ਦੁਕਾਨ ਤੋਂ ਥੋੜ੍ਹੀਆਂ ਦੁਕਾਨਾਂ ਛੱਡ ਕੇ ਇੱਕ ਸਿੱਖ ਸਰਦਾਰ ਦੀ ਕੱਪੜੇ ਦੀ ਦੁਕਾਨ ਹੈ, ਆਉਂਦੇ ਜਾਂਦੇ ਦੁਆ ਸਲਾਮ ਹੋ ਜਾਂਦੀ ਸੀ। ਇੱਕ ਦਿਨ ਜਦੋਂ ਉਹਨਾਂ ਨੂੰ ਮੇਰੇ ਬੇਟੇ ਦੀ ਬਿਮਾਰੀ ਬਾਰੇ ਪਤਾ ਲੱਗਿਆ ਤੇ ਉਹਨਾਂ ਨੇ ਕਿਹਾ, ਧੰਨ ਗੁਰੂ ਰਾਮਦਾਸ ਜੀ ਭਲੀ ਕਰਨਗੇ। ਸਾਨੂੰ ਸਿੱਖ ਧਰਮ ਬਾਰੇ ਕੁਝ ਵੀ ਪਤਾ ਨਹੀਂ ਸੀ ਤੇ ਮੈਂ ਉਸ ਸਿੱਖ ਸਰਦਾਰ ਨੂੰ ਇਸ ਸ਼ਬਦ ਦਾ ਮਤਲਬ ਪੁੱਛਿਆ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਿਹਾ ਹੈ, ਤੇ ਉਸ ਸਿੱਖ ਸਰਦਾਰ ਨੇ ਗੁਰੂ ਰਾਮਦਾਸ ਜੀ ਅਤੇ ਉਹਨਾਂ ਦੇ ਦਰਬਾਰ ਬਾਰੇ ਮੈਨੂੰ ਦੱਸਿਆ ਅਤੇ ਉਹਨਾਂ ਨੇ ਅੰਮ੍ਰਿਤ ਸਰੋਵਰ ਦੀ ਮਹਾਨਤਾ ਦੱਸਦੇ ਹੋਏ ਰਜਨੀ ਅਤੇ ਪਿੰਗਲੇ ਦਾ ਪ੍ਰਸੰਗ ਵੀ ਸੁਣਾਇਆ। ਇਹ ਸਭ ਕੁਝ ਸੁਣ ਕੇ ਮੇਰੇ ਮਨ ਦੇ ਵਿੱਚ ਇੱਕ ਆਸ ਪੈਦਾ ਹੋਈ। ਵੈਸੇ ਤੇ ਮੇਰਾ ਪਰਿਵਾਰ ਕੱਟੜ ਮੁਸਲਮਾਨ ਪਰਿਵਾਰ ਦੇ ਵਿੱਚੋਂ ਹੈ, ਪਰ ਅਸੀਂ ਆਪਣੇ ਬੱਚੇ ਦੇ ਲਈ ਹਰ ਥਾਂ ਤੇ ਜਾਣ ਦੇ ਲਈ ਤਿਆਰ ਸੀ। ਸੋ ਉਸ ਗੁਰਸਿੱਖ ਦੇ ਕਹਿਣ ਤੇ ਅਸੀਂ ਚਾਰ ਹਫ਼ਤੇ ਪਹਿਲਾਂ ਸ੍ਰੀ ਦਰਬਾਰ ਸਾਹਿਬ ਆਏ ਸੀ। ਗੁਰਬਾਣੀ ਦੀ ਤੇ ਸਾਨੂੰ ਕੁਝ ਵੀ ਸਮਝ ਨਹੀਂ ਸੀ, ਫਿਰ ਵੀ ਅਸੀਂ ਸ਼ਰਧਾ ਭਾਵਨਾ ਦੇ ਨਾਲ ਦਰਬਾਰ ਸਾਹਿਬ ਜੀ ਦੇ ਪਵਿੱਤਰ ਸਰੋਵਰ ਵਿੱਚ ਆਪਣੇ ਪੁੱਤਰ ਨੂੰ ਇਸ਼ਨਾਨ ਕਰਵਾਇਆ ਅਤੇ ਜਲ ਵੀ ਛਕਾਇਆ। ਇਸ਼ਨਾਨ ਤੋਂ ਬਾਅਦ ਪਰਿਕਰਮਾ ਕੀਤੀ, ਮੱਥਾ ਟੇਕਣ ਦੇ ਵਿੱਚ ਵੀ ਦੋ ਢਾਈ ਘੰਟੇ ਲੱਗ ਗਏ। ਫਿਰ ਅਸੀਂ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਬਾਜ਼ਾਰ ਵਿੱਚ ਵੀ ਦੋ ਤਿੰਨ ਘੰਟੇ ਘੁੰਮੇ ਅਤੇ ਆਪਣੇ ਕਮਰੇ ਵਿੱਚ ਆ ਗਏ। ਪਰ ਇਸ ਸਭ ਦੇ ਦੌਰਾਨ ਇੱਕ ਵਾਰ ਵੀ ਸਾਡੇ ਬੱਚੇ ਨੂੰ ਸਾਹ ਦੀ ਤਕਲੀਫ ਨਹੀਂ ਹੋਈ ਤੇ ਅਸੀਂ ਆਪਣਾ ਬੱਚਾ ਐਨੇ ਸਾਲ ਬਾਅਦ ਪਹਿਲੀ ਵਾਰ ਖੁਸ਼ ਦੇਖਿਆ। ਅਗਲੇ ਦਿਨ ਟ੍ਰੇਨ ਦੇ ਵਿੱਚ ਬੈਠ ਕੇ ਅਸੀਂ ਆਪਣੇ ਸ਼ਹਿਰ ਇੰਦੌਰ ਆ ਗਏ। ਫਰਕ ਤੇ ਸਾਨੂੰ ਆਪਣੇ ਬੱਚੇ ਵਿੱਚ ਪਹਿਲੇ ਦਿਨ ਤੋਂ ਹੀ ਦਿਖਣ ਲੱਗ ਗਿਆ ਸੀ, ਕਿਉਂਕਿ ਥੋੜ੍ਹਾ ਜਿਹਾ ਚੱਲ ਕੇ ਹੀ ਸਾਡੇ ਬੱਚੇ ਨੂੰ ਸਾਹ ਦੀ ਤਕਲੀਫ ਸ਼ੁਰੂ ਹੋ ਜਾਂਦੀ ਸੀ। ਪਰ ਉਸ ਦਿਨ ਅਸੀਂ ਸੱਤ ਅੱਠ ਘੰਟੇ ਸ੍ਰੀ ਦਰਬਾਰ ਸਾਹਿਬ ਰਹੇ। ਉਸ ਦਿਨ ਤੋਂ ਬਾਅਦ ਅਸੀਂ ਉਸ ਦਿਨ ਉਸ ਨੂੰ ਸਾਹ ਦੀ ਇੱਕ ਵਾਰ ਵੀ ਤਕਲੀਫ ਨਹੀਂ ਹੋਈ। ਸੋ ਇੰਦੌਰ ਆ ਕੇ ਸਾਡੇ ਬੱਚੇ ਨੂੰ ਹੌਲੀ-ਹੌਲੀ ਫਰਕ ਪੈਣਾ ਸ਼ੁਰੂ ਹੋ ਗਿਆ। ਅਸੀਂ ਉਸ ਦੀ ਸਾਰੀ ਦਵਾਈ ਵੀ ਬੰਦ ਕਰ ਦਿੱਤੀ। ਅਸੀਂ ਆਪਣੇ ਨਾਲ ਲੈ ਕੇ ਆਏ ਸ੍ਰੀ ਦਰਬਾਰ ਸਾਹਿਬ ਜੀ ਦੇ ਪਵਿੱਤਰ ਸਰੋਵਰ ਦਾ ਜਲ ਹੀ ਆਪਣੇ ਪੁੱਤਰ ਨੂੰ ਸਵੇਰੇ ਸ਼ਾਮ ਛਕਾਉਂਦੇ ਸੀ। ਚਾਰ ਪੰਜ ਦਿਨਾਂ ਬਾਅਦ ਹੀ ਸਾਡਾ ਬੱਚਾ ਨਾਰਮਲ ਬੱਚਿਆਂ ਵਾਂਗ ਬਿਹੇਵ ਕਰਨ ਲੱਗ ਪਿਆ ਸੀ। ਇਹ ਦੇਖ ਕੇ ਸਾਡਾ ਵਿਸ਼ਵਾਸ ਧੰਨ ਗੁਰੂ ਰਾਮਦਾਸ ਪਾਤਸ਼ਾਹ ਤੇ ਹੋਰ ਵੀ ਪੱਕਾ ਹੋ ਗਿਆ। ਜਿਸ ਬੱਚੇ ਨੂੰ ਅਸੀਂ ਬਚਪਨ ਤੋਂ ਹੀ ਤੜਫਦਾ ਦੇਖ ਰਹੇ ਸੀ, ਉਸ ਨੇ ਹੁਣ ਹੱਸਣਾ ਖੇਡਣਾ ਸ਼ੁਰੂ ਕਰ ਦਿੱਤਾ ਸੀ। ਸਾਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਜੋ ਸਾਡਾ ਬੱਚਾ ਪਿਛਲੇ ਛੇ ਸਾਲ ਤੋਂ ਹਰ ਰੋਜ਼ ਤੜਫ ਤੜਫ ਕੇ ਮੌਤ ਦੇ ਲਾਗੇ ਜਾ ਰਿਹਾ ਸੀ, ਉਹ ਅੱਜ ਨਾਰਮਲ ਬੱਚਿਆਂ ਵਾਂਗ ਖੇਡ ਰਿਹਾ ਹੈ। ਸਾਡਾ ਬੱਚਾ ਵੀਹ ਪੱਚੀਆਂ ਦਿਨਾਂ ਬਾਅਦ ਹੀ ਬਿਲਕੁਲ ਠੀਕ ਹੋ ਗਿਆ। ਸੋ ਸਾਡੇ ਲਈ ਸ੍ਰੀ ਦਰਬਾਰ ਸਾਹਿਬ ਜੀ ਦਾ ਪਵਿੱਤਰ ਜਲ ਆਬੇ ਹਯਾਤ ਹੀ ਹੈ। ਸੋ ਕੱਲ੍ਹ ਮੈਂ ਆਪਣੇ ਪਰਿਵਾਰ ਦੇ ਨਾਲ ਇੱਕ ਮਹੀਨੇ ਬਾਅਦ ਸ੍ਰੀ ਦਰਬਾਰ ਸਾਹਿਬ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ ਆਇਆ ਸੀ। ਆਪਣੇ ਬੱਚੇ ਨੂੰ ਫਿਰ ਤੋਂ ਸ੍ਰੀ ਦਰਬਾਰ ਸਾਹਿਬ ਜੀ ਦੇ ਸਰੋਵਰ ਵਿੱਚ ਇਸ਼ਨਾਨ ਕਰਵਾਇਆ ਅਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕੀਤਾ। ਤੇ ਹੁਣ ਮੈਂ ਫਿਰ ਤੋਂ ਇਸ ਘੜੇ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਜੀ ਦਾ ਪਵਿੱਤਰ ਜਲ ਲੈ ਕੇ ਜਾ ਰਿਹਾ ਹਾਂ ਆਪਣੇ ਸ਼ਹਿਰ, ਕਿ ਮੈਂ ਇਸ ਨੂੰ ਸੀਟ ਦੇ ਉੱਪਰ ਚਾਦਰਾਂ ਵਿਛਾ ਕੇ ਕੱਪੜੇ ਨਾਲ ਜਗ੍ਹਾ ਨੂੰ ਉੱਚੀ ਕਰਕੇ ਸਤਿਕਾਰ ਦੇ ਨਾਲ ਰੱਖਿਆ ਹੋਇਆ ਹੈ, ਕਿਉਂਕਿ ਇਹ ਜਲ ਮੇਰੇ ਲਈ ਆਬੇ ਹਯਾਤ ਹੈ।
ਮੈਂ ਇਸ ਨੂੰ ਆਪਣੇ ਨਾਲ ਤਾਂ ਲਿਜਾ ਰਿਹਾ ਹਾਂ, ਜੇ ਮੇਰੇ ਸ਼ਹਿਰ ਦੇ ਵਿੱਚ ਕੋਈ ਬਿਮਾਰ ਹੋਵੇ, ਮੈਂ ਉਸ ਨੂੰ ਇਹ ਜਲ ਦੇਵਾਂਗਾ ਅਤੇ ਕਹਾਂਗਾ ਕਿ ਇਸ ਜਲ ਨੂੰ ਛਕ ਲਵੋ, ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦਾ ਪਵਿੱਤਰ ਜਲ ਹੈ। ਇਸ ਨਾਲ ਤੁਹਾਡੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ, ਕਿਉਂਕਿ ਇਹ ਜਲ ਆਬੇ ਹਯਾਤ ਹੈ। ਸੋ ਇਹ ਹੈ ਵਿਸ਼ਵਾਸ ਅਤੇ ਸ਼ਰਧਾ। ਜਿਸ ਦੇ ਕੋਲ ਇਹ ਦੋਨੋਂ ਚੀਜ਼ਾਂ ਹੋਣ, ਉਸ ਦਾ ਹਰ ਇੱਕ ਦੁੱਖ ਧੰਨ ਗੁਰੂ ਰਾਮਦਾਸ ਪਾਤਸ਼ਾਹ ਜ਼ਰੂਰ ਕੱਟਦੇ ਨੇ। ਸਰਦਾਰ ਗੁਰਮੀਤ ਸਿੰਘ ਹੁਣੀ ਦੱਸਦੇ ਨੇ ਕਿ ਮੈਂ ਮਨ ਹੀ ਮਨ ਵਿੱਚ ਸੋਚਣ ਲੱਗਿਆ ਕਿ ਦੂਸਰੇ ਧਰਮਾਂ ਵਾਲੇ ਸ੍ਰੀ ਦਰਬਾਰ ਸਾਹਿਬ ਆ ਕੇ ਆਪਣੇ ਸਾਰੇ ਦੁੱਖ ਕੱਟ ਲੈਂਦੇ ਨੇ, ਪਰ ਸਾਡੇ ਸਿੱਖ ਪ੍ਰਚਾਰਕ ਆਪਣੇ ਹੀ ਪਵਿੱਤਰ ਸਰੋਵਰਾਂ ਨੂੰ ਸਿਰਫ ਇੱਕ ਨਹਾਉਣੇ ਵਾਲਾ ਤਲਾਬ ਦੱਸਦੇ ਨੇ।